ਤਾਂ ਬੇਨਤੀ ਬਾਰ-ਬਾਰ ਕਰੀਦੀ ਹੈ, ਸ਼ਬਦ ਨਾਲ ਗਹਿਰੀ ਸਾਂਝ ਪਾਓ। ਕੇਵਲ ਮੱਥਾ ਟੇਕਣ ਤੱਕ ਸੀਮਤ ਨਾ ਰਹੀਏ, ਸ਼ਬਦ ਨੂੰ ਥੋੜ੍ਹੇ ਥੋੜ੍ਹੇ ਰੂਪ 'ਚ ਆਪਣੇ ਅੰਦਰ ਲੈ ਕੇ ਆਈਏ। ਬਹੁਤ ਕੁਝ ਹੈ ਇਹਦੇ ਅੰਦਰ, ਗੁਰੂ ਮਿਹਰ ਕਰਨ। ਮਰਣਾ ਚੀਤ ਨਾ ਆਵੇ, ਕਹਿੰਦੇ ਮੌਤ ਦੇ ਡਰ ਤੋਂ ਵੀ ਉੱਪਰ ਉੱਠ ਜਾਂਦਾ ਹੈ, ਮੌਤ ਨੂੰ ਚੇਤੇ ਹੀ ਨਹੀਂ ਰੱਖਦਾ। ਵੈਸੇ ਇੱਕ ਕਹਾਵਤ ਹੈ, ਆਮ ਤੌਰ ਤੇ ਗੱਲ ਪੰਜਾਬ ਦੀਆਂ ਕਈ ਬੱਸਾਂ ਟਰੱਕਾਂ ਦੇ ਵਿੱਚ ਲਿਖੀ ਹੁੰਦੀ ਹੈ, ਰੱਬ ਅਤੇ ਮੌਤ ਨੂੰ ਹਮੇਸ਼ਾ ਚੇਤੇ ਰੱਖੋ। ਹੈ ਇਹ ਚੰਗੀ ਗੱਲ ਹੈ, ਕੋਈ ਮਾੜੀ ਗੱਲ ਨਹੀਂ ਹੈ। ਜਿਹੜੇ ਬੰਦੇ ਨੂੰ ਰੱਬ ਚੇਤੇ ਹੈ, ਮੌਤ ਚੇਤੇ ਹੈ, ਉਹ ਕਦੀ ਵੀ ਕਿਸੇ ਦਾ ਬੁਰਾ ਨਹੀਂ ਕਰਦਾ, ਉਹ ਕਦੀ ਕਿਸੇ ਦਾ ਹੱਕ ਨਹੀਂ ਮਾਰਦਾ, ਪੈਸੇ ਨਹੀਂ ਮਾਰਦਾ, ਬੇਈਮਾਨੀ ਨਹੀਂ ਕਰਦਾ, ਠੱਗੀ ਠੋਰੀ ਛਲ ਕਪਟ ਧੋਖੇ ਫਰੇਬ ਨਹੀਂ ਕਰਦਾ। ਉਹਨੂੰ ਪਤਾ ਵੀ ਉਹਨੂੰ ਲੇਖਾ ਵੀ ਦੇਣਾ ਤੇ ਇਹ ਨਹੀਂ ਪਤਾ ਕਦੋਂ ਮੇਰਾ ਆਪਣਾ ਹਵਾ ਨਿਕਲ ਜਾਏ, ਮੈਂ ਕਿੱਥੇ ਮੂੰਹ ਦਿਖਾਵਾਂਗਾ। ਪਰ ਗੁਰੂ ਸਾਹਿਬ ਕਹਿੰਦੇ ਵੀ ਇੱਕ ਅਵਸਥਾ ਉਹ ਆਉਂਦੀ ਹੈ, ਸਿਰਫ ਰੱਬ ਚੇਤੇ ਰਹਿੰਦਾ, ਵਿੱਚੋਂ ਮੌਤ ਵੀ ਨਿਕਲ ਜਾਂਦੀ ਹੈ। ਮਰਨਾ ਚੀਤ ਨਾ ਆਵੇ, ਮੌਤ ਵੱਲੋਂ ਵੀ ਬੇਪਰਵਾਹ, ਕੋਈ ਡਰ ਚਿੰਤਾ ਹੈ ਹੀ ਨਹੀਂ। ਮਰਨਾ ਹੈ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ, ਇੱਥੇ ਪਹੁੰਚ ਜਾਂਦਾ ਹੈ। ਉਹ ਤੇ ਕਹਿੰਦਾ ਮੋਹਿ ਮਰਨੇ ਕਾ ਚਾਉ ਹੈ, ਮਰੋਂ ਤਾਂ ਹਰ ਕੇ ਦੁਆਰ। ਸੱਚੇ ਪਾਤਸ਼ਾਹ ਕਹਿੰਦੇ ਮੌਤ ਦਾ ਚਾਉ ਹੈ, ਹੁਣ ਤੇ ਮੌਤ ਵੀ ਆਨੰਦ ਦੇ ਰਹੀ ਹੈ। 6 ਜੂਨ ਨੂੰ, 1 ਤੋਂ ਲੈ ਕੇ 6 ਜੂਨ ਤੱਕ ਜਿਹੜੇ ਸਿੱਖ ਕੌਮ ਦੇ ਪਰਵਾਨੇ ਸੱਚ ਲਈ, ਹੱਕ ਲਈ, ਹਰਿਮੰਦਰ ਸਾਹਿਬ ਦੇ ਸਥਾਨ ਤੇ ਆਪਣੀ ਅਣਖ ਲਈ ਆਪਣੀਆਂ ਸ਼ਹੀਦੀਆਂ ਦੇ ਗਏ, ਕੁਰਬਾਨੀਆਂ ਦੇ ਗਏ, ਉਹ ਨੇ ਮੋਹਿ ਮਰਨੇ ਕਾ ਚਾਉ ਹੈ, ਮਰਨਾ ਚੀਤ ਨਾ ਆਵੇ। ਗੁਰੂ ਕਿਰਪਾ ਕਰਨ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਹੇ ਮੇਰੇ ਸੱਚੇ ਪਾਤਸ਼ਾਹ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਤੇ ਤੇਰੇ ਸੇਵਕ ਨੂੰ ਕੋਈ ਡਰ ਨਹੀਂ, ਕੋਈ ਭਉ ਨਹੀਂ, ਜਮ ਵੀ ਉਹਦੇ ਨੇੜੇ ਨਹੀਂ ਆਉਂਦਾ। ਸੇਵਕ ਦੇ ਨੇੜੇ ਜਮ ਵੀ ਨਹੀਂ ਆਉਂਦਾ। ਮੈਂ ਘਟਨਾ ਕਿਸੇ ਬਹੁਤ ਗੁਣਵਾਨ ਗੁਰੂ ਜਨ ਪ੍ਰਚਾਰਕ ਪਾਸੋਂ ਸੁਣੀ, ਉਹਨਾਂ ਨੇ ਬੜੀ ਸੋਹਣੀ ਇੱਕ ਗੱਲ ਆਖੀ ਸੀ। ਉਹ ਕਹਿੰਦੇ ਮੇਰਾ ਆਪਣਾ ਤਜਰਬਾ ਹੋਇਆ, ਮੈਂ ਆਪਣੇ ਦੇਖੀ ਇੱਕ ਅੱਖੀਂ ਘਟਨਾ। ਆਹ ਪੰਕਤੀ ਤੇ ਢੁਕਦੀ ਹੈ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇਰੇ। ਹਜ਼ੂਰ ਸਾਹਿਬ ਦੀ ਧਰਤੀ ਹੈ, ਕਹਿੰਦੇ ਅਸੀਂ ਥੋੜੀ ਦੂਰੀ ਤੇ ਰੁਕੇ ਸਾਂ, 10-15 ਮਿੰਟ ਦੀ ਪੈਦਲ ਵਾਕ ਸੀ, ਤੁਰ ਕੇ ਜਾਂਦੇ ਸਾਂ ਤੇ ਹਜ਼ੂਰ ਸਾਹਿਬ ਸੱਚਖੰਡ ਨੰਦੇੜ ਪਹੁੰਚ ਜਾਂਦੇ ਸਾਂ, ਥੋੜੀ ਦੂਰੀ ਤੇ ਰਿਹਾਇਸ਼ ਸੀ। ਕਹਿੰਦੇ ਇੱਕ ਦਿਨ ਅਸੀਂ ਸਵੇਰੇ ਸਵੇਰੇ ਤੜਕੇ ਤੜਕੇ ਜਾ ਰਹੇ ਸਾਂ, ਇੱਕ ਨਿਹੰਗ ਸਿੰਘ ਉੱਥੇ ਬੈਠੇ ਗੱਤਕਾ ਖੇਡ ਰਹੇ ਨੇ, ਗੱਤਕਾ ਖੇਡ ਰਹੇ ਆ। ਕਹਿੰਦੇ ਸਾਡੀ ਸਮਝ ਵਿੱਚ ਨਹੀਂ ਆਇਆ, ਇਕੱਲੇ ਹੀ ਲੱਗੇ ਹੋਏ ਨੇ, ਇਕੱਲੇ ਹੀ। ਅਸੀਂ ਕਹਿੰਦੇ ਪੁੱਛਿਆ ਵੀ ਬਾਬਾ ਜੀ ਕੀ ਗੱਲ ਹੈ, ਕਿਹਦੇ ਨਾਲ ਲੜ ਰਹੇ ਹੋ, ਕੀ ਕਰ ਰਹੇ ਹੋ? ਕਹਿੰਦੇ ਉਹਨਾਂ ਨੇ ਗੱਲ ਆਖੀ ਨਿਹੰਗ ਸਿੰਘ ਨੇ, ਕਹਿੰਦੇ ਜਮ ਆਏ ਨੇ, ਜਮ, ਜਮਾਂ ਨੂੰ ਭਜਾ ਰਹੇ ਹਾਂ, ਜਮਾਂ ਨਾਲ ਲੜ ਰਹੇ ਹਾਂ। ਉਹ ਕਹਿੰਦੇ ਅਸੀਂ ਹੱਸ ਪਏ ਵੀ ਨਿਹੰਗ ਸਿੰਘ ਆ ਕਮਲਾ ਹੁੰਦਾ ਹੈ, ਇਹਨੇ ਭੰਗ ਭੁੰਗ ਪੀ ਲਈ ਹੋਣੀ ਹੈ। ਕਈ ਵਾਰ ਆਪਾਂ ਇਹੀ ਸਮਝਦੇ ਹਾਂ ਜ਼ਿਆਦਾਤਰ ਨੂੰ ਵੀ ਚਲੋ ਕੋਈ ਗੱਲ ਨਹੀਂ। ਕਹਿੰਦੇ ਉਹ ਇਕੱਲੇ ਕਿੰਨਾ ਚਿਰ ਲੱਗੇ ਰਹੇ, ਅਸੀਂ 5-7 ਮਿੰਟ ਦੇਖਿਆ, ਅਸੀਂ ਚਲੇ ਗਏ।
2-2.5 ਘੰਟੇ ਬਾਅਦ ਕਹਿੰਦੇ ਜਦੋਂ ਅਸੀਂ ਵਾਪਸ ਆਏ, ਅਸੀਂ ਹੈਰਾਨ ਰਹਿ ਗਏ, ਉੱਥੇ ਸੰਗਤ ਦਾ ਇਕੱਠ ਹੋਇਆ ਹੋਇਆ ਤੇ ਜਦੋਂ ਅਸੀਂ ਕੋਲ ਜਾ ਕੇ ਵੇਖਿਆ, ਨਿਹੰਗ ਸਿੰਘ ਸੀਸ ਛੱਡ ਚੁੱਕੇ ਨੇ, ਆਪਣਾ ਸਵਾਸ ਛੱਡ ਚੁੱਕੇ ਨੇ, ਸਰੀਰ ਛੱਡ ਚੁੱਕੇ ਨੇ ਤੇ ਪੂਰੇ ਹੋ ਗਏ। ਅਸੀਂ ਬੜੇ ਹੈਰਾਨ ਵੀ ਉਹ ਬਿਲਕੁਲ ਚੰਗਾ ਭਲਾ ਸਨ, ਬੜੀ ਤੇਜ਼ੀ ਨਾਲ, ਤੀਬਰਤਾ ਨਾਲ ਆਪਣਾ ਗੱਤਕਾ ਖੇਡ ਰਹੇ ਸਨ। ਫਿਰ ਪੁੱਛਿਆ ਵੀ ਕੀ ਗੱਲ ਹੋਈ? ਉਹ ਕਹਿੰਦੇ ਨਿਹੰਗ ਸਿੰਘ ਜੀ ਗੱਤਕਾ ਖੇਡ ਰਹੇ ਸਨ ਤੇ ਕਹਿੰਦੇ ਇਹ ਕਹਿ ਰਹੇ ਸਨ ਵੀ ਜੰਮ ਆਏ ਨੇ। ਕਹਿੰਦੇ ਗੱਤਕੇ ਨਾਲ ਇਹਨਾਂ ਨੇ ਪਹਿਲਾਂ ਜੰਮ ਭਜਾਏ, ਉਸ ਤੋਂ ਬਾਅਦ ਫਿਰ ਇਹ ਟਿਕ ਕੇ ਬੈਠੇ, ਬਾਣੀ ਦਾ ਪਾਠ ਕੀਤਾ। ਜਦੋਂ ਬਾਣੀ ਦਾ ਪਾਠ ਕੀਤਾ, ਕਹਿੰਦੇ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿੱਖ ਮੈਨੂੰ ਲੈਣ ਆਏ ਨੇ ਤੇ ਮੈਂ ਜਾ ਰਿਹਾ। ਕਹਿੰਦੇ ਚਾਦਰ ਲੈ ਕੇ ਪੈ ਗਏ, ਤੁਰੰਤ ਇਹਨਾਂ ਨੇ ਪ੍ਰਾਣ ਤਿਆਗ ਦਿੱਤੇ। ਸੰਗਤ ਹੈਰਾਨ ਹੋ ਗਈ ਵੀ ਇਹ ਕੀ ਖੇਡ ਵਰਤੀ ਹੈ। ਉਹ ਕਹਿੰਦੇ ਵੀ ਇਹ ਖੇਡ ਕੀ ਹੈ? ਕਹਿੰਦੇ ਬਸ ਇਹ ਖੇਡ ਗੁਰੂ ਦੀ ਜਾਂ ਗੁਰੂ ਜਾਣੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇਰੇ। ਕਿਵੇਂ ਆ ਜਾ ਜਮ? ਗਲਤੀ ਨਾਲ ਆ ਗਏ। ਕਹਿੰਦੇ ਸਿੱਖ ਨੇ ਫਿਰ ਉਹਨਾਂ ਨੂੰ ਰਾਹ ਦਿਖਾਇਆ। ਸਿੱਖ ਜਮਾਂ ਦਾ ਰਾਹ ਕੱਟਣਾ ਵੀ ਜਾਣਦਾ ਹੈ, ਜਮਾਂ ਦੀ ਫਾਹੀ ਕੱਟਣੀ ਵੀ ਜਾਣਦਾ ਹੈ। ਏਕ ਉੱਪਰ ਜਿਸ ਜਨ ਕੀ ਆਸਾ, ਤਿਸ ਕੀ ਕਟੀਐ ਜਮ ਕੀ ਫਾਸਾ। ਇਸ ਤਰ੍ਹਾਂ ਕੱਟੀ ਵੀ ਜਾਂਦੀ ਹੈ। ਗੁਰੂ ਭਲਾ ਕਰੇ। ਮਹਾਰਾਜ ਕਹਿੰਦੇ ਜਮ, ਇੱਥੇ ਜਮ ਦਾ ਇੱਕ ਅਰਥ ਦੂਜਾ ਇਹ ਵੀ ਕਰ ਸਕਦੇ ਹਾਂ, ਜਮ ਦਾ ਅਰਥ ਹੁੰਦਾ ਬੁਰਾਈ, ਕਿਉਂਕਿ ਜਮ ਬੁਰੇ ਲੋਕ ਹੁੰਦੇ ਨੇ। ਕੋਈ ਬੁਰਾਈ ਵੀ ਉਸ ਸੇਵਕ ਦੇ, ਉਸ ਰੱਬੀ ਪਿਆਰੇ ਦੇ ਨੇੜੇ ਨਹੀਂ ਆਉਂਦੀ ਜਿਹੜਾ ਆਪਣੇ ਮਾਲਕ ਦੇ ਚਰਨਾਂ ਨਾਲ ਜੁੜਦਾ ਹੈ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਜੋ ਤੇਰੇ ਰੰਗ ਵਿੱਚ ਰਤੇ ਜਾਂਦੇ ਨੇ, ਉਹਨਾਂ ਦਾ ਜਨਮ ਤੇ ਮਰਨ ਦਾ ਦੁੱਖ ਵੀ ਖਤਮ ਹੋ ਜਾਂਦਾ ਹੈ। ਜਨਮ ਮਰਨ ਦੇ ਦੁੱਖ ਤੋਂ ਵੀ ਬਾਹਰ ਨਿਕਲ ਜਾਂਦੇ ਨੇ। ਧਿਆਨ ਵਿੱਚ ਰੱਖਣਾ, ਫਿਲਹਾਲ ਆਪਾਂ ਸਾਰੇ ਜਨਮ ਮਰਨ ਦੇ ਦੁੱਖ ਵਿੱਚ ਹਾਂ। ਜਨਮ ਮਰਨ ਇਹ ਸਾਡਾ ਹਿੱਸਾ ਬਣ ਚੁੱਕਿਆ ਹੈ। ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਅਗਨ ਦਹੈ ਅਰ ਗਰਭ ਬਸੇਰਾ। ਬਾਬਾ ਕਬੀਰ ਜੀ ਕਹਿੰਦੇ, ਹੇ ਸੱਚੇ ਪਾਤਸ਼ਾਹ, ਮੈਂ ਤੇਰੇ ਚਰਨਾਂ 'ਚ ਇੱਕ ਬੇਨਤੀ ਕਰਦਾ, ਇੱਕ ਬੜਾ ਵੱਡਾ ਦੁੱਖ ਮੈਨੂੰ ਚਿੰਬੜ ਗਿਆ। ਕੀ ਹੈ? ਕਹਿੰਦੇ ਉਹ ਹੈ ਗਰਭ ਦੀ ਅੱਗ, ਮੈਨੂੰ ਬਾਰ-ਬਾਰ ਗਰਭ ਦੇ ਵਿੱਚ ਆਉਣਾ ਪੈਂਦਾ ਹੈ, ਭਾਵ ਬਾਰ-ਬਾਰ ਜਨਮ ਲੈਣਾ ਪੈਂਦਾ ਹੈ। ਇੱਕ ਸਿਆਣੇ ਨੇ ਪੁੱਛਿਆ ਵੀ ਬੰਦਾ ਮਰਦਾ ਕਿਉਂ ਹੈ? ਲੋਕ ਕਹਿੰਦੇ ਜੀ ਟਾਈਮ ਹੋ ਜਾਂਦਾ ਪੂਰਾ ਤਾਂ ਮਰ ਜਾਂਦਾ, ਸਵਾਸ ਪੂਰੇ ਹੋ ਜਾਂਦੇ ਨੇ ਤਾਂ ਮਰ ਜਾਂਦਾ। ਕੋਈ ਕਹਿੰਦਾ ਵੀ ਰੋਗ ਲੱਗ ਗਿਆ ਤਾਂ ਮਰ ਗਿਆ, ਐਕਸੀਡੈਂਟ ਹੋ ਗਿਆ ਤਾਂ ਮਰ ਗਿਆ, ਬਿਮਾਰ ਹੋ ਗਿਆ ਤਾਂ ਮਰ ਗਿਆ। ਉਹ ਕਹਿੰਦੇ ਨਹੀਂ, ਇਹ ਗੱਲ ਨਹੀਂ ਹੈ। ਬੰਦਾ ਇਸ ਲਈ ਮਰਦਾ ਕਿਉਂਕਿ ਬੰਦਾ ਜੰਮਦਾ ਹੈ। ਇਹ ਜੰਮਿਆ ਸੀ ਤਾਂ ਮਰਿਆ, ਜੇ ਜੰਮਦਾ ਨਾ ਅੱਜ ਮਰਨਾ ਵੀ ਨਾ ਪੈਂਦਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਹ ਤਾਰਾਂ ਕਿੱਥੇ ਜੁੜੀਆਂ ਨੇ ਮੌਤ ਦੀਆਂ? ਜਨਮ ਨਾਲ। ਜਿਹਦਾ ਜਨਮ ਹੋਏਗਾ ਉਹਦੀ ਮੌਤ ਅਵੱਸ਼ ਹੋਏਗੀ, ਜਿਹਦਾ ਜਨਮ ਨਹੀਂ ਉੱਥੇ ਮੌਤ ਵੀ ਕੋਈ ਨਹੀਂ ਹੈ। ਜਨਮੰ ਤਾਂ ਮਰਣੰ, ਹਰਖੰ ਤਾਂ ਸੋਗੰ, ਭੋਗੰ ਤਾਂ ਰੋਗੰ, ਊਚੰ ਤਾਂ ਨੀਚੰ, ਨਾਨਾ ਸਮੂਚੰ। ਜਿਹਦਾ ਪਹਿਲਾ ਪੱਖ ਨਹੀਂ ਉਹਦਾ ਦੂਜਾ ਹੋ ਹੀ ਨਹੀਂ ਸਕਦਾ। ਸਿੱਕਾ ਹੋਏਗਾ ਤੇ ਦੋ ਪਹਿਲੂ ਆਉਣੇ ਹੀ ਆਉਣੇ ਨੇ। ਜਨਮ ਨਾਲ ਮੌਤ ਜੁੜੀ ਹੈ, ਕੋਈ ਜਨਮ ਐਸਾ ਨਹੀਂ ਜਿਹਦੇ ਨਾਲ ਮੌਤ ਨਹੀਂ ਜੁੜੀ ਹੋਈ।
ਫਿਰ ਕਹਿੰਦੇ ਕੀ ਕੀਤਾ ਜਾਏ? ਕਹਿੰਦੇ ਜਨਮ ਤੋਂ ਬਚੋ, ਜਨਮ ਤੋਂ ਬਚ ਜਾਂਗੇ, ਮੌਤ ਤੋਂ ਆਪੇ ਹੀ ਬਚ ਜਾਵਾਂਗੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਆਹ ਜੁਗਤੀ ਹੈ ਗੁਰਮਤਿ ਦੀ। ਜੰਮਣਾ ਹੀ ਕਿਉਂ ਹੈ ਫਿਰ? ਜੇ ਹਰ ਜਨਮ ਨੇ ਮੌਤ ਦਾ ਦੁੱਖ ਦੇਣਾ ਹੈ, ਫਿਰ ਕਹਿੰਦੇ ਜਨਮ ਤੋਂ ਹੀ ਪਾਸੇ ਹੋ ਜਾਓ। ਤਾਂ ਗੁਰੂ ਸਾਹਿਬ ਨੇ ਬਾਣੀ 'ਚ ਜਦੋਂ ਗੱਲ ਕੀਤੀ, ਦੋਵਾਂ ਦੀ ਕੀਤੀ। ਕਹਿੰਦੇ ਦੋਵੇਂ ਹੀ ਮਿਟਾ ਦਿਓ, ਜਨਮ ਮਰਨ ਦੁੱਖ ਨਾਸਾ। ਜਨਮ ਮਰਨ ਦੁੱਖ ਹੈ, ਧਿਆਨ ਵਿੱਚ ਰੱਖਿਓ, ਜਨਮ ਮਰਨ ਦੁੱਖ ਨਾਸਾ। ਮਰਨ ਦੁੱਖ ਨਹੀਂ ਕਿਹਾ ਇਕੱਲਾ, ਜਨਮ ਤੇ ਮਰਨ ਦਾ ਦੁੱਖ। ਆਪਾਂ ਲੋਕ ਆ ਜਿਹੜੇ ਆਮ ਸੰਸਾਰੀ, ਅਸੀਂ ਜਨਮ ਨੂੰ ਸੁੱਖ ਮੰਨਦੇ ਹਾਂ, ਮੌਤ ਨੂੰ ਦੁੱਖ ਮੰਨਦੇ ਹਾਂ। ਬਾਣੀ ਕਹਿੰਦੀ ਜਨਮ ਤੇ ਮਰਨ ਦੋਵੇਂ ਦੁੱਖ ਨੇ। ਸੰਸਾਰ ਵਿੱਚ ਜਦੋਂ ਕੋਈ ਦੁੱਖ ਆਇਆ ਨਾ ਸਾਧ ਸੰਗਤ, ਉਹਨੂੰ ਆਇਆ ਨਾ ਜਿਹੜਾ ਜਨਮ ਲੈ ਕੇ ਸੰਸਾਰ ਵਿੱਚ ਹੈ, ਜਿਹੜਾ ਸੰਸਾਰ ਵਿੱਚ ਹੈ ਹੀ ਨਹੀਂ ਉਹਨੂੰ ਦੁੱਖ ਵੀ ਕੋਈ ਨਹੀਂ। ਫਿਰ ਅਸੀਂ ਇੱਕ ਹੋਰ ਸਵਈਆ ਪੜ੍ਹਦੇ ਹਾਂ, ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁੱਖ ਜਾਏ। ਉੱਥੇ ਫਿਰ ਦੋਵੇਂ ਇਕੱਠੇ ਕਰ ਲਏ ਮਹਾਰਾਜ ਨੇ। ਹੇ ਸੱਚੇ ਪਾਤਸ਼ਾਹ, ਤੇਰੇ ਦਰਸ਼ਨਾਂ ਨਾਲ ਜਨਮ ਤੇ ਮਰਨ ਦਾ ਦੁੱਖ ਚਲਾ ਜਾਏਗਾ, ਹੋਰ ਕਿਸੇ ਤਰੀਕੇ ਨਾਲ ਨਹੀਂ ਜਾਏਗਾ। ਤਾਂ ਕਬੀਰ ਜੀ ਕਹਿ ਰਹੇ ਨੇ ਅਗਨ ਦਹੈ ਅਰ ਗਰਭ ਬਸੇਰਾ, ਆਹ ਦੁੱਖ ਹੈ, ਕਹਿੰਦੇ ਮੈਨੂੰ ਬਾਰ-ਬਾਰ ਗਰਭ ਦੀ ਅੱਗ ਦੇ ਵਿੱਚ ਸੜਨਾ ਪੈ ਰਿਹਾ, ਇਹਨੂੰ ਕੱਟ ਮੇਰੇ ਸੱਚੇ ਪਾਤਸ਼ਾਹ, ਇਹਨੂੰ ਕੱਟ ਦੇ। ਉਹ ਕਿਵੇਂ ਕੱਟਿਆ ਜਾਏਗਾ? ਜੋ ਤੇਰੇ ਰੰਗ ਰਾਤੇ ਸੁਆਮੀ ਤਿਨ ਕਾ ਜਨਮ ਮਰਨ ਦੁੱਖ ਨਾਸਾ, ਤੇਰੀ ਬਖਸ਼ ਨਾ ਮੇਟੈ ਕੋਈ ਸਤਿਗੁਰ ਕਾ ਦਿਲਾਸਾ। ਤੇ ਤੇਰੀ ਬਖਸ਼ਿਸ਼ ਨੂੰ, ਤੇਰੀ ਕਿਰਪਾ ਨੂੰ ਦੁਨੀਆ ਦੀ ਕੋਈ ਤਾਕਤ ਮਿਟਾ ਨਹੀਂ ਸਕਦੀ। ਅੱਜ ਕੱਲ੍ਹ ਇੱਕ ਬੜਾ ਚੱਲਦਾ ਜੀ, ਕਿਸੇ ਦਾ ਕੀਤਾ ਕਰਾਇਆ ਮਿਟਾ ਦਿਓ, ਕਿਸੇ ਦੇ ਕੁਛ ਕਰਾ ਦਿੱਤਾ। ਉਹ ਲੋਕ ਕਹਿੰਦੇ ਨੇ ਇਹਨਾਂ ਨੇ ਸਾਡੇ ਤੇ ਕੁਛ ਕਰਾਤਾ, ਇਹਦੇ ਤੇ ਕੁਛ ਹੋਇਆ ਹੋਇਆ ਹੈ, ਇਹਦੇ ਕੀਤੇ ਨੂੰ ਉਹ ਕੱਟ ਦੇ, ਇਹਦੇ ਕੀਤੇ ਨੂੰ ਮਿਟਾ ਦੇ। ਕਹਿੰਦੇ ਤੇਰੀ ਕਿਰਪਾ ਨੂੰ ਦੁਨੀਆ ਦੀ ਤਾਕਤ ਮਿਟਾ ਹੀ ਨਹੀਂ ਸਕਦੀ, ਤੇਰੀ ਬਖਸ਼ ਨਾ ਮੇਟੈ ਕੋਈ। ਮਨੁੱਖ ਦੀ ਕੀਤੇ ਕਰਾਏ ਨੂੰ ਮੇਟਿਆ ਜਾ ਸਕਦਾ, ਰੱਬ ਦੇ ਕੀਤੇ ਨੂੰ ਕੌਣ ਮੇਟੇਗਾ? ਕੋਈ ਨਹੀਂ ਮੇਟ ਸਕਦਾ, ਉਹ ਆਪ ਹੀ ਮੇਟ ਸਕਦਾ ਹੈ, ਹੋਰ ਕੋਈ ਨਹੀਂ ਮੇਟ ਸਕਦਾ। ਸਤਿਗੁਰ ਕਾ ਦਿਲਾਸਾ, ਗੁਰੂ ਸਾਹਿਬ ਨੇ ਭਰੋਸਾ ਦਿੱਤਾ ਹੈ। ਨਾਮ ਧਿਆਇਨ ਸੁਖ ਫਲ ਪਾਇਨ ਆਠ ਪਹਿਰ ਆਰਾਧੈ। ਜਿਹੜੇ ਅੱਠੇ ਪਹਿਰ ਆਰਾਧਦੇ ਨੇ, ਅੱਠੇ ਪਹਿਰ ਸੁਰਤ ਕਰਕੇ ਜੁੜਦੇ ਨੇ, ਉਹ ਨਾਮ ਧਿਆਉਂਦੇ ਨੇ ਤੇ ਫਿਰ ਉਹ ਸੁੱਖ ਫਲ ਦੀ ਦਾਤ ਪਾ ਲੈਂਦੇ ਨੇ। ਭਾਵ ਉਹਨਾਂ ਅੰਦਰ ਸਹਿਜ ਆ ਜਾਂਦਾ ਹੈ, ਗਿਆਨ ਆ ਜਾਂਦਾ ਹੈ, ਮਨ ਟਿਕ ਜਾਂਦਾ ਹੈ। ਟਿਕਿਆ ਹੋਇਆ ਮਨ ਹੀ ਸਭ ਤੋਂ ਵੱਡਾ ਸੁਖੀ ਮਨ ਹੁੰਦਾ ਹੈ। ਤੇਰੀ ਸ਼ਰਨ ਤੇਰੇ ਪਰਵਾਸੈ ਪੰਚ ਦੁਸ਼ਟ ਲੈ ਸਾਧੈ। ਤੇਰੀ ਸ਼ਰਨ 'ਚ ਆ ਕੇ, ਤੇਰੇ ਭਰੋਸੇ ਤੇ ਆ ਕੇ ਪੰਜ ਵੱਡੇ ਦੁਸ਼ਟਾਂ ਨੂੰ ਵੀ ਬੰਦਾ ਸਾਧ ਲੈਂਦਾ ਹੈ, ਕੰਟਰੋਲ 'ਚ ਕਰ ਲੈਂਦਾ ਹੈ, ਵੱਸ 'ਚ ਕਰ ਲੈਂਦਾ ਹੈ, ਇਹਨਾਂ ਦੇ ਪਿੱਛੇ ਨਹੀਂ ਲੱਗਦਾ, ਇਹਨਾਂ ਨੂੰ ਪਿੱਛੇ ਲਾ ਲੈਂਦਾ ਹੈ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਹੁਣ ਅਖੀਰ 'ਚ ਕੀ ਕਹਿੰਦੇ ਨੇ? ਕਹਿਣ ਲੱਗੇ, ਹੇ ਸੱਚੇ ਪਾਤਸ਼ਾਹ, ਨਾ ਮੈਨੂੰ ਕੋਈ ਗਿਆਨ ਹੈ, ਨਾ ਮੇਰਾ ਕੋਈ ਧਿਆਨ ਹੈ। ਕਮਾਲ ਦੀ ਗੱਲ ਤੇ ਇਹ ਵੀ ਸਾਰੀ ਦੁਨੀਆ ਨੂੰ ਗਿਆਨ ਦਿੱਤਾ ਤੇ ਸਾਰਿਆਂ ਦਾ ਧਿਆਨ ਜੋੜਿਆ ਤੇ ਆਪਣਾ ਵੀ ਜੋੜਿਆ, ਪਰ ਕਹਿੰਦੇ ਵੀ ਨਹੀਂ, ਮੈਨੂੰ ਕੁਝ ਵੀ ਨਹੀਂ ਆਉਂਦਾ। ਬਸ ਆਹੀ ਭਰਮ ਹੈ। ਮੇਰੇ ਵਰਗੇ ਨੂੰ ਇਹ ਹੁੰਦਾ ਵੀ ਮੈਂ ਦੋ ਗੱਲਾਂ ਆ ਗਈਆਂ, ਮੈਂ ਕਹਿਣਾ ਮੈਂ ਤੇ ਬਹੁਤ ਵੱਡਾ ਗਿਆਨੀ, ਮੈਂ ਬਹੁਤ ਵੱਡਾ ਸੇਵਾਦਾਰ, ਮੈਂ ਬਹੁਤ ਵੱਡਾ ਕਵੀ। ਮਹਾਰਾਜ ਕਹਿੰਦੇ ਇੱਥੇ ਹੈ ਹੀ ਕੁਝ ਨਹੀਂ, ਕੁਝ ਵੀ ਨਹੀਂ ਆਉਂਦਾ, ਮੈਂ ਕੁਝ ਨਹੀਂ ਜਾਣਦਾ, ਸਾਰ ਨਾ ਜਾਣਾ ਤੇਰੀ। ਮੈਂ ਤੇਰੀ ਸਾਰ ਨੂੰ, ਤੇਰੀ ਬਖਸ਼ਿਸ਼ ਨੂੰ, ਤੇਰੀ ਕਿਰਪਾ ਨੂੰ ਵੀ ਨਹੀਂ ਜਾਣ ਸਕਿਆ, ਮੈਨੂੰ ਤਾਂ ਪਤਾ ਹੀ ਕੁਝ ਨਹੀਂ, ਮੈਂ ਅਗਿਆਨੀ ਹਾਂ ਬੜਾ ਵੱਡਾ। ਫਿਰ ਕਹਿੰਦੇ ਇੱਕ ਭਰੋਸਾ ਮੈਨੂੰ ਇਹ ਹੈ ਕਿ ਸੱਚੇ ਪਾਤਸ਼ਾਹ ਤੁਸੀਂ ਆਪਣੀ ਸ਼ਰਨ ਆਏ ਨੂੰ ਬਖਸ਼ ਲੈਂਦੇ ਹੋ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਹੈ। ਨਾਨਕ ਇਹ ਗੱਲ ਕਹਿ ਰਹੇ ਨੇ, ਜਿਸ ਪ੍ਰਭੂ ਨੇ ਮੇਰੀ ਲਾਜ ਪੈਜ ਰੱਖ ਲਈ ਹੈ। ਦੂਜਾ ਅਰਥ ਇਹ ਕੀਤਾ ਜਾਂਦਾ ਹੈ, ਰੇ ਪ੍ਰਭੂ ਜੀ, ਤੁਹਾਡੇ ਸੰਤਾਂ ਵਿੱਚੋਂ, ਤੇਰੇ ਸੇਵਕਾਂ ਵਿੱਚੋਂ ਸਭ ਤੋਂ ਵੱਡਾ ਜੇ ਕੋਈ ਹੈ, ਉਹ ਸਤਿਗੁਰ ਨਾਨਕ ਦੇਵ ਮਹਾਰਾਜ ਸੱਚਾ ਪਾਤਸ਼ਾਹ ਆਪ ਹੈ, ਜਿਨ ਕਲ ਰਾਖੀ ਮੇਰੀ। ਜਿਹੜਾ ਸਾਡੀ ਇਸ ਕਲ ਯੁੱਗ ਦੇ ਸਮੇਂ 'ਚ, ਇਸ ਮਾਇਆ ਦੇ ਜੰਜਾਲ 'ਚ, ਇਸ ਸੰਸਾਰ ਰੂਪੀ ਸਾਗਰ ਦੇ ਵਿੱਚ ਵੀ ਆਪਣੇ ਸੇਵਕਾਂ ਦੀ ਲਾਜ ਤੇ ਪੈਜ ਰੱਖ ਲੈਂਦਾ ਹੈ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਆਪਣੇ ਸੇਵਕ ਦੀ ਤੇ ਪੈਜ ਆਪ ਰੱਖਦਾ ਹੈ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਜੋ ਜੋ ਕਹੈ ਠਾਕੁਰ ਪੈ ਸੇਵਕ ਤਤਕਾਲ ਹੋਇ ਆਵੈ। ਤਿਸ ਸੇਵਕ ਕੈ ਹਉ ਬਲਿਹਾਰੀ, ਜੋ ਆਪਣੇ ਪ੍ਰਭ ਭਾਵੈ, ਤਿਸ ਕੀ ਸੋਏ ਸੁਣੀ ਮਨ ਹਰਿਆ, ਤਿਸ ਨਾਨਕ ਪਰਸਣ ਆਵੈ। ਕਹਿੰਦੇ ਸੱਚੇ ਪਾਤਸ਼ਾਹ, ਅਸੀਂ ਤੇਰੇ ਚਰਨਾਂ ਨਾਲ ਜੁੜਨ ਵਾਸਤੇ ਆਏ। ਪਰਸਣ ਦਾ ਅਰਥ ਹੈ ਤੇਰੇ ਦਰਸ਼ਨ ਕਰਕੇ ਤੈਨੂੰ ਮਿਲਣ, ਤੇਰੇ ਨਾਲ ਜੁੜਨ ਲਈ ਆਏ ਹਾਂ, ਆਪਣੇ ਦਰ ਆਇਆਂ ਦੀ ਲਾਜ ਰੱਖ ਲੈ। ਤੇ ਗੁਰੂ ਸਾਹਿਬ ਕਿਰਪਾ ਕਰਦੇ ਨੇ, ਫਿਰ ਆਪਣੇ ਸੇਵਕਾਂ ਦੀ ਲਾਜ ਰੱਖਦੇ ਨੇ।